ਤੇ ਮੈਕਸ ਐਜੂਕੇਸ਼ਨ ਵਿੱਚ ਉੱਨੀ ਤੇ ਵੀਹ ਜਨਵਰੀ ਨੂੰ ਜਰਮਨੀ ਐਡਮਿਸ਼ਨ ਡੇ ਮਨਾਇਆ ਗਿਆ ਸੀਗਾ। ਉਸ ਐਡਮਿਸ਼ਨ ਡੇ ਦੇ ਵਿੱਚ ਜਰਮਨੀ ਤੋਂ ਕੁਝ ਡੈਲੀਗੇਟਸ ਆਏ ਸੀਗੇ, ਕੁਝ ਯੂਨੀਵਰਸਿਟੀਜ਼ ਆਈਆਂ ਸੀਗੀਆਂ। ਤੇ ਉਸ ਤੋਂ ਬਾਅਦ ਜਦ ਬੱਚਿਆਂ ਦਾ ਪ੍ਰੋਸੈਸ ਸ਼ੁਰੂ ਹੋਇਆ ਤਾਂ ਇਸ ਵੇਲੇ ਅ, ਅੱਜ ਡੇਟਡ ਜਿਹੜੇ ਅੱਜ ਦੀ ਤਰੀਕ ਦੇ ਵਿੱਚ ਤਕਰੀਬਨ ਪਚਵੰਜਾ ਵੀਜ਼ੇ, ਪਚਵੰਜਾ ਪਲੱਸ ਵੀਜ਼ਾਸ ਆ ਚੁੱਕੇ ਹੈ ਤੇ ਇੰਨੀਆਂ ਫਾਈਲਾਂ ਅਜੇ ਐਮਬੈਸੀ ਦੇ ਅੰਦਰ ਵੀ ਹੈ। ਸਾਨੂੰ ਪੂਰਾ ਪੂਰਾ ਹੋਪ ਹੈ ਕਿ ਬਈ ਨੈਕਸਟ ਵੀਕ ਦੇ ਅੰਦਰ, ਵਿਦਇਨ ਨੈਕਸਟ ਦਸ ਡੇਜ਼ ਉਹ ਸਾਰੇ ਰਿਜ਼ਲਟਸ ਆ ਜਾਣਗੇ, ਪੋਜ਼ਿਟਿਵ ਹੀ ਆਣਗੇ, ਕਿਉਂਕਿ ਪਿਛਲੇ ਸਾਰੇ ਬੱਚਿਆਂ ਦੇ, ਜ਼ਿਆਦਾਤਰ ਬੱਚਿਆਂ ਦੇ, ਸਭੀ ਸਾਰੇ ਬੱਚਿਆਂ ਦੇ ਕੰਮ ਹੋ ਚੁੱਕੇ ਹੈ ਔਰ ਬਹੁਤ ਸਾਰੇ ਬੱਚੇ ਫਲਾਈ ਵੀ ਕਰ ਚੁੱਕੇ ਹੈ। ਤੇ ਅਸੀਂ ਅੱਗੇ ਉਮੀਦ ਕੀਤੀ ਹੈ ਕਿ ਬਈ ਬਾਕੀ ਬੱਚੇ ਜਿਨ੍ਹਾਂ ਦਾ ਪ੍ਰੋਸੈਸ ਅਜੇ ਅੰਦਰ ਹੈ ਤਾਂ ਉਹ ਬਹੁਤ ਜਲਦੀ ਜਲਦੀ ਫਲਾਈ ਕਰਨਗੇ। ਜੀ ਜੀ ਤਿੰਨ ਮਹੀਨੇ ਦਾ ਜਿਹੜਾ ਸਟਾਈਪੈਂਡ ਪੀਰੀਅਡ ਹੈਗਾ, ਬੇਸਿਕਲੀ ਜਰਮਨੀ ਦਾ ਸਿਸਟਮ ਹੈਗਾ A P S ਦਾ ਕਿ ਪਹਿਲੇ ਇੱਕ ਡਾਕੂਮੈਂਟਸ ਵੈਰੀਫਾਈ ਕਰਾਣੇ ਪੈਂਦੇ ਆ ਐਮਬੈਸੀ ਥਰੂ, ਤੇ ਬਸ ਜਿੱਦਾਂ ਹੀ ਡਾਕੂਮੈਂਟ ਵੈਰੀਫਾਈ ਹੁੰਦੇ ਆ ਬੱਚਿਆਂ ਦੇ, ਉਸ ਤੋਂ ਬਾਅਦ ਅਪਾਇੰਟਮੈਂਟ ਲੈ ਕੇ ਜਦ ਫਾਈਲ ਜਮ੍ਹਾਂ ਕਰਾਉਂਦੇ ਆ ਤਾਂ ਉਸ ਤੋਂ ਬਾਅਦ ਚਾਲੀ ਪੰਤਾਲੀ ਦਿਨ ਦੇ ਅੰਦਰ ਬੱਚਿਆਂ ਦੇ ਕੰਮ ਜ਼ਿਆਦਾਤਰ ਹੋ ਜਾਂਦੇ ਆ। ਕਰਦੇ ਦੇਖੋ ਜੀ, ਜਿਹੜਾ ਪ੍ਰੋਸੈਸ ਹੈ ਉਹ ਹੈ ਕਿ ਜੇ ਬੱਚੇ ਨੇ ਜਿਸ ਵੇਲੇ ਸੀਨੀਅਰ ਸੈਕੰਡਰੀ ਕੀਤੀ ਹੈ, ਪਲੱਸ ਟੂ ਦੇ ਐਗਜ਼ਾਮਸ ਦਿੱਤੇ ਹੈ, ਤਾਂ ਜਿਹੜੇ ਬੱਚੇ ਇਸ ਵੇਲੇ ਪਲੱਸ ਟੂ ਐਗਜ਼ਾਮ ਦੇ ਵੀ ਰਹੇ, ਤਿਆਰੀ ਕਰ ਰਹੇ, ਮੈਂ ਤਾਂ ਉਹਨਾਂ ਨੂੰ ਹਰ ਇੱਕ ਨੂੰ ਰਿਕੁਐਸਟ ਕਰਦਾ ਜੀ ਬਹੁਤ ਜ਼ਿਆਦਾ ਮਿਹਨਤ ਕਰੋ ਤੇ ਮਾਰਕਸ ਤੋਂ ਉੱਪਰ ਜ਼ਿਆਦਾ ਕਨਸੈਂਟਰੇਟ ਕਰੋ। ਔਰ ਜਿਨ੍ਹਾਂ ਬੱਚਿਆਂ ਦੇ ਰਿਜ਼ਲਟਸ ਆ ਚੁੱਕੇ ਹੈ, ਉਹ ਆਪਣੇ ਡਾਕੂਮੈਂਟਸ ਲੈ ਕੇ ਮੈਕਸ ਐਜੂਕੇਸ਼ਨ ਦੇ ਵਿੱਚ ਊਨਾ, nangal, ਨਵਾਂ ਸ਼ਹਿਰ, ਮੋਹਾਲੀ ਆਫਿਸ ਦੇ ਵਿੱਚ ਜਲਦੀ ਆਓ, ਆ ਕੇ ਆਪਣੀ ਅਸੈਸਮੈਂਟਸ ਕਰਾਓ। ਉਹਨਾਂ ਨੂੰ ਅਸੀਂ ਦੱਸਾਂਗੇ ਕਿ ਉਹਦੇ ਵਾਸਤੇ ਕਿਹੜਾ ਕਾਲਜ, ਕਿਹੜੀ ਯੂਨੀਵਰਸਿਟੀ ਤੇ ਕਿਹੜੀ ਕੰਟਰੀ ਬੈਟਰ ਹੈ। ਉਸ ਤੋਂ ਬਾਅਦ ਬੱਚੇ ਆਪਣੇ ਆਈਲੈਟਸ ਔਰ ਪੀਟੀਈ ਜਿਹੜੇ ਵੀ ਉਹਨੇ ਟੈਸਟ ਦੇਣਾ, ਉਹਦੇ ਪਿੱਛੇ ਲੱਗ ਜਾਓ ਜੀ। ਉਹਦਾ ਜਲਦੀ ਤੋਂ ਜਲਦੀ ਉਹਦੀ ਕੋਚਿੰਗ ਲੈ ਕੇ, ਉਹਦੀ ਤਿਆਰੀ ਕਰਕੇ ਉਹਦਾ ਟੈਸਟ ਦਿਓ ਤੇ ਫਿਰ ਉਸ ਤੋਂ ਬਾਅਦ ਹੋਏਗਾ ਐਡਮਿਸ਼ਨ ਪ੍ਰੋਸੈਸ ਸ਼ੁਰੂ। ਐਡਮਿਸ਼ਨ ਪ੍ਰੋਸੈਸ ਦੇ ਸਾਰੇ ਡਾਕੂਮੈਂਟ ਸਕੈਨ ਹੋ ਕੇ, ਨੋਟਰਾਈਜ਼ਡ ਹੋ ਕੇ ਉਸ ਕਾਲਜ ਯੂਨੀਵਰਸਿਟੀ ਜਾਣਗੇ ਜਿੱਥੇ ਬੱਚੇ ਦੀ ਐਡਮਿਸ਼ਨ ਨੂੰ ਅਸੀਂ ਬੱਚੇ ਨੂੰ ਪ੍ਰੋਮਿਸ ਕੀਤਾ ਹੈ। Then ਉਸ ਕਾਲਜ ਦੀ ਮਰਜ਼ੀ ਹੈ, ਡਿਸਕ੍ਰਿਸ਼ਨ ਹੈ ਕਿ ਬੱਚੇ ਨੂੰ ਜੇ ਸੀਟਸ ਅਵੇਲੇਬਲ ਹੁੰਦੀਆਂ, ਬੱਚੇ ਨੂੰ ਸੀਟਸ ਮਿਲਦੀਆਂ ਤੇ ਉੱਥੇ ਐਡਮਿਸ਼ਨ ਸਿਸਟਮ ਹੁੰਦਾ। ਬੱਚੇ ਦੇ ਜਿਹੜੇ ਅਸੀਂ ਡਾਕੂਮੈਂਟਸ ਹੈ ਉਹ ਕਾਲਜ ਯੂਨੀਵਰਸਿਟੀ ਦੇ ਵਿੱਚ ਨੋਟਰੀ ਅਟੈਸਟ ਕਰਕੇ ਸੈਂਡ ਕਰਦੇ ਹਾਂ ਤੇ ਉਹਦੇ ਵਿੱਚ ਕਾਲਜ ਯੂਨੀਵਰਸਿਟੀ ਦੇ ਸੀਟਸ ਅਵੇਲੇਬਲ ਚੈੱਕ ਕਰਕੇ, ਅਵੇਲੇਬਿਲਿਟੀ ਚੈੱਕ ਕਰਕੇ ਅ, ਅਸੀਂ ਦੇਖਦੇ ਹਾਂ ਜੀ ਕਿ ਬੱਚੇ ਨੂੰ ਉੱਥੇ ਕਿਤੇ ਨਾ ਕਿਤੇ ਐਡਮਿਸ਼ਨ ਮਿਲ ਜਾਏ ਕਿਤੇ ਵਧੀਆ ਕਾਲਜ ਯੂਨੀਵਰਸਿਟੀ ਦੇ ਵਿੱਚ। ਜਦ ਐਡਮਿਸ਼ਨ ਮਿਲ ਜਾਂਦੀ ਹੈ ਤੇ ਜਰਮਨੀ ਦੇ ਵਿੱਚ A P S system ਹੈ ਔਰ ਯੂਕੇ ਦੇ ਵਿੱਚ ਬੱਚੇ ਨੂੰ ਯੂਨੀਵਰਸਿਟੀ ਦੇ ਵਿੱਚ ਕੁਝ ਇੰਟਰਵਿਊਜ਼ ਵਗੈਰਾ ਦੇਣੇ ਪੈਂਦੇ ਆ। ਉਹ ਸਾਰਾ ਸਿਸਟਮ ਹੋਣ ਤੋਂ ਬਾਅਦ ਨੈਕਸਟ ਪ੍ਰੋਸੀਜਰ ਰਹਿ ਜਾਂਦਾ ਫਾਈਨੈਂਸ ਦਾ। ਫਾਈਨੈਂਸ਼ੀਅਲ ਡਾਕੂਮੈਂਟਸ ਉਹ ਰੈਡੀ ਹੋਣੇ ਆ, ਪਲੱਸ ਫੀਸ ਆਣੀ ਹੈ ਬੱਚਿਆਂ ਦੀ। ਉਹ ਜਾਣ ਤੋਂ ਬਾਅਦ ਬੱਚੇ ਦੀ ਸਬਮਿਸ਼ਨ ਵੱਲ ਜਾਂਦੇ ਹਾਂ ਅਸੀਂ ਕਿ ਬੱਚੇ ਦੀ ਫਾਈਲ ਐਮਬੈਸੀ ਦੇ ਵਿੱਚ ਸਬਮਿਟ ਹੁੰਦੀ ਹੈ। ਸਬਮਿਸ਼ਨ ਤੋਂ ਬਾਅਦ ਫਿਰ ਮੈਂ ਬੱਚਿਆਂ ਨੂੰ ਕਹਿੰਦਾ ਕਿ have some patience, ਤੁਸੀਂ ਪੇਸ਼ੈਂਸ ਰੱਖੋ। ਤੁਹਾਡਾ ਜੇ ਡਾਕੂਮੈਂਟ ਸਾਰੇ ਜੈਨੂਇਨ ਹੈ, ਤੁਹਾਨੂੰ ਪਤਾ ਹੈ ਤੁਸੀਂ ਕਿਹੜੇ ਕਾਲਜ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਚੱਲੇ ਹੈ, ਤੁਸੀਂ ਫੀਸ ਕਿੰਨੀ ਭੇਜੀ ਹੈ, ਤੁਹਾਨੂੰ ਸਾਰੇ ਕੁਐਸਚਨ ਪਤਾ ਹੈ, ਤੁਹਾਡਾ ਵੀਜ਼ਾ ਆ ਜਾਏਗਾ।
ਉਸ ਤੋਂ ਬਾਅਦ ਨੈਕਸਟ ਪ੍ਰੋਸੈਸ ਹੈ ਕਿ ਜਦ ਬੱਚੇ ਦਾ ਵੀਜ਼ਾ ਆ ਜਾਂਦਾ ਹੈ ਤਾਂ then flight process ਸ਼ੁਰੂ ਹੋ ਜਾਂਦਾ ਹੈ। ਤੇ ਫਲਾਈਟ ਪ੍ਰੋਸੈਸ ਦੇ ਵਿੱਚ ਅਸੀਂ ਬੱਚਿਆਂ ਨੂੰ ਕਹਿੰਦਾ ਬਈ ਜਿਨ੍ਹਾਂ ਨੂੰ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਮਿਲਣਾ, ਬਈ ਜਲਦੀ ਜਲਦੀ ਮਿਲ ਲਿਓ, ਕਿਉਂਕਿ ਇਹ ਨਹੀਂ ਹੈ ਕਿ ਤੁਸੀਂ ਕਹੋ ਜੀ ਦੋ ਤਿੰਨ ਮਹੀਨੇ ਬਾਅਦ ਫਿਰ ਚੱਕਰ ਲੱਗੇਗਾ। ਹੁਣ ਜਾ ਰਹੇ ਹਾਂ, ਆਪਣੇ ਕਰੀਅਰ ਪਿੱਛੇ ਚੱਲੇ ਹਾਂ, ਤੁਸੀਂ ਦੇਸ਼ ਛੱਡ ਰਹੇ ਤੇ ਸਮਾਂ ਲੱਗੇਗਾ। ਤੇ ਫਿਰ ਉਸ ਤੋਂ ਬਾਅਦ ਬੱਚਾ ਜਦ ਕਾਲਜ ਯੂਨੀਵਰਸਿਟੀ ਦੇ ਵਿੱਚ ਜਾਂਦਾ ਹੈ, ਉੱਥੇ ਰਿਪੋਰਟ ਕਰਦਾ ਹੈ, ਤੇ ਉਸ ਤੋਂ ਬਾਅਦ ਹਰ ਇੱਕ ਬੱਚੇ ਨੂੰ ਅਸੀਂ ਗਾਈਡ ਕਰਦੇ ਹਾਂ ਕਿ ਬੱਚੋ, ਤੁਸੀਂ ਟਾਈਮ ਸਿਰ ਕਾਲਜ ਜਾਓ, ਯੂਨੀਵਰਸਿਟੀ ਜਾਓ, ਲੀਗਲ ਸਟੇਟਸ ਰੱਖੋ, ਲੀਗਲੀ ਉੱਥੇ ਰਹੋ ਤੇ ਜਿੰਨੀ ਜੌਬ ਦੇ ਤੁਹਾਨੂੰ ਆਵਰਸ ਮਿਲੇ ਹੈ ਤੇ ਜਿੰਨਾ ਕਰ ਰਹੇ ਹੈ, ਕੰਮ ਕਰ ਰਹੇ ਹੈ, ਤਾਂ ਤੁਸੀਂ ਉਹ ਕਰੋ ਤੇ ਆਪਣੀ ਮਿਹਨਤ ਕਰਦੇ ਰਹੋ, ਕਿਉਂਕਿ ਮੈਕਸ ਐਜੂਕੇਸ਼ਨ ਜਿਹੜੇ ਵੀ ਅਸੀਂ ਕਾਲਜ ਯੂਨੀਵਰਸਿਟੀ ਪ੍ਰਮੋਟ ਕਰਦੇ ਹਾਂ, ਜਿਹੜੇ ਕੋਰਸਿਸ ਵੀ ਪ੍ਰਮੋਟ ਕਰਦੇ ਹਾਂ, ਯਾਦ ਰੱਖਿਓ ਉਹਨਾਂ ਬੱਚਿਆਂ ਦਾ ਕਰੀਅਰ ਬਹੁਤ ਜ਼ਿਆਦਾ ਬ੍ਰਾਈਟ ਹੈ। ਅੱਗੇ ਜਦ ਬੱਚਾ ਬੈਚਲਰਸ ਕਰਦਾ ਤਿੰਨ ਸਾਲ ਦੀ, ਮਾਸਟਰਸ ਡਿਗਰੀ ਇੱਕ ਈਅਰ ਦੀ ਹੈ, ਡੇਢ ਸਾਲ ਦੀ ਹੈ, ਦੋ ਸਾਲ ਦੀ ਹੈ, ਉਸ ਤੋਂ ਬਾਅਦ ਸਾਰੀ ਕਾਲਜ ਔਰ ਕੰਟਰੀਜ਼ ਜਿਹੜੀਆਂ ਉਹ ਜੌਬ ਸਰਚ ਵੀਜ਼ਾ ਦਿੰਦੀਆਂ, ਤਾਂ ਨੋ ਡਾਊਟ ਬੱਚਿਆਂ ਨੂੰ ਬਹੁਤ ਵਧੀਆ ਪਲੇਸਮੈਂਟ, ਬਹੁਤ ਵਧੀਆ ਜੌਬਸ ਮਿਲਦੀਆਂ। ਮੇਰੇ ਸੋਲਾਂ ਸਾਲ ਦੇ ਇਸ ਬਿਜ਼ਨਸ ਪ੍ਰੈਕਟਿਸ ਦੇ ਵਿੱਚ ਐਜ਼ ਅ ਕੰਸਲਟੈਂਟ ਜਿਹੜੀ ਮੈਂ ਪ੍ਰੈਕਟਿਸ ਕਰ ਰਿਹਾ ਪਿਛਲੇ ਸੋਲਾਂ ਸਾਲ ਤੋਂ, ਮੈਂ ਬੜਾ ਪ੍ਰਾਊਡਲੀ ਕਹਿੰਦਾ ਹਾਂ ਜੀ ਕਿ ਮੇਰੇ ਬੱਚੇ ਵਰਲਡ ਦੇ ਵਿੱਚ ਬਹੁਤ ਬੜੀ ਬੜੀ ਆਰਗੇਨਾਈਜੇਸ਼ਨਸ, ਬਹੁਤ ਬੜੀ ਬੜੀ ਕੰਪਨੀਆਂ ਦੇ ਵਿੱਚ ਬਹੁਤ ਹਾਇਰ ਡੈਜ਼ਿਗਨੇਸ਼ਨ ਤੇ ਕੰਮ ਕਰ ਰਹੇ। ਕੁਝ ਤਾਂ ਬੜੀ ਬੜੀ ਕੰਪਨੀਆਂ ਦੇ ਓਨਰ ਹੈ ਔਰ ਜਿਹੜੇ ਬੱਚੇ ਆਉਂਦੇ ਆ, ਮੈਨੂੰ ਮਿਲਦੇ ਆ, ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਬਹੁਤ ਜਲਦੀ ਅਸੀਂ ਵੀਡੀਓ ਸ਼ੇਅਰ ਕਰਾਂਗੇ ਜਿਹੜੇ ਬੱਚੇ ਪਿਛਲੇ ਸੋਲਾਂ ਸਾਲ ਦੇ ਮੈਕਸ ਐਜੂਕੇਸ਼ਨ ਥਰੂ ਫੋਰਨ ਜਾ ਕੇ ਸੈਟਲ ਹੋਏ ਆ, ਮਿਲਦੇ ਆ, ਸਾਨੂੰ ਕਾਲ ਕਰਦੇ ਆ ਤੇ ਉਹਨਾਂ ਦੇ ਪਰਿਵਾਰ ਨਾਲ ਸਾਡੇ ਸਭੀ ਸਾਰਿਆਂ ਨਾਲ ਪਰਿਵਾਰਿਕ ਸੰਬੰਧ ਹੈ। ਤੇ ਇਸ ਬਿਜ਼ਨਸ ਨੂੰ ਕਰਨ ਦੇ ਨਾਲ ਮੈਨੂੰ ਲੱਗਦਾ ਹੈ ਕਿ ਅਸੀਂ ਬੜਾ ਇੰਜੋਏ ਕਰਦੇ ਹਾਂ। ਜਦ ਬੱਚਾ ਬਹੁਤ ਕਰੀਅਰ ਦੇ ਵਿੱਚ ਕਿਸੇ ਉਚਾਈ ਤੇ, ਕਿਸੇ ਬੁਲੰਦੀ ਤੇ ਪੁੱਜਦਾ ਹੈ, ਤਾਂ ਸਾਨੂੰ ਆਪ ਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ। ਮੈਨੂੰ ਲੱਗਦਾ ਹੈ ਕਿ ਜਿਹੜੇ ਬੱਚੇ ਹੁਣ ਚਾਹੇ ਬੈਚਲਰਸ ਕਰ ਰਹੇ, ਪਲੱਸ ਟੂ ਕਰ ਰਹੇ ਜਾਂ ਮਾਸਟਰਸ ਕਰ ਰਹੇ, ਇੱਕ ਵਾਰ ਬੱਚੇ ਨੂੰ ਫੋਰਨ ਜ਼ਰੂਰ ਜਾਣਾ ਚਾਹੀਦਾ ਹੈ। ਸਾਲ ਦੇ ਕੋਰਸ 'ਚ ਆਓ ਜਾਂ ਡੇਢ ਸਾਲ ਦੇ, ਦੋ ਸਾਲ ਦੇ ਕੋਰਸ 'ਚ ਆਓ, ਛੋਟੇ ਕੋਰਸਿਸ ਹੈ, ਬਹੁਤ ਸਸਤੇ ਕੋਰਸਿਸ ਵੀ ਹੈ, ਬਹੁਤ ਮਹਿੰਗੇ ਕੋਰਸਿਸ ਵੀ ਹੈ, ਪਰ ਇੱਕ ਵਾਰ ਬੱਚੇ ਨੂੰ ਇੱਕ ਸੈਲਫ ਡਿਪੈਂਡੈਂਸੀ ਹੈ, ਸੈਲਫ ਡਿਪੈਂਡੈਂਟ ਹੁੰਦਾ ਬਾਹਰ ਜਾ ਕੇ ਬੱਚਾ, ਤਾਂ ਫੋਰਨ ਜ਼ਰੂਰ ਜਾਣਾ ਚਾਹੀਦਾ। ਤੇ ਇਸ ਵੀਡੀਓ ਰਾਹੀਂ ਮੈਂ ਹੋਰ ਮੈਂ ਤੁਹਾਨੂੰ ਗੱਲ ਦੱਸਦਾ ਕਿ ਚੌਵੀ ਤੇ ਪੱਚੀ ਤਰੀਕ ਨੂੰ ਸਾਡਾ ਜਰਮਨੀ ਤੇ ਯੂਕੇ ਐਡਮਿਸ਼ਨ ਡੇ ਅਗੇਨ ਮਨਾਇਆ ਜਾ ਰਿਹਾ, ਤੇ ਮੈਂ ਇਨਵਾਈਟ ਕਰ ਰਿਹਾ ਜੀ ਕਿ ਤੁਸੀਂ ਸਾਰੇ ਆਓ, ਆਪਣੇ ਐਜੂਕੇਸ਼ਨ ਡਾਕੂਮੈਂਟਸ ਲੈ ਕੇ ਆਓ ਤੇ ਅਸੀਂ ਬੱਚਿਆਂ ਤੁਹਾਨੂੰ ਸੁਜੈਸਟ ਕਰ ਸਕੀਏ ਕਿ ਕਿਸ ਬੱਚੇ ਵਾਸਤੇ ਕਿਹੜਾ ਕੋਰਸ, ਕਿਹੜੀ ਯੂਨੀਵਰਸਿਟੀ ਬੈਟਰ ਹੈ।
ਤੇ ਕਿਸੇ ਨਾਲ ਕੰਟੈਕਟ ਕਰਨਾ ਤਾਂ ਕੋਈ ਕੰਟੈਕਟ
ਚੌਵੀ ਤੇ ਪੱਚੀ ਤਰੀਕ ਨੂੰ ਊਨਾ ਦੇ ਵਿੱਚ ਆਈਐਸਬੀਟੀ ਬੱਸ ਸਟੈਂਡ ਦੇ ਐਮਆਰਸੀ ਮੈਗਨਮ ਮਾਲ ਦੇ ਅੰਦਰ ਮੈਕਸ ਐਜੂਕੇਸ਼ਨ ਦਾ ਆਫਿਸ ਹੈ। ਇਸ ਸਕਰੀਨ ਦੇ ਨੀਚੇ ਨੰਬਰ ਲਿਖਿਆ ਹੈ, ਜਿਹੜਾ ਆ ਰਿਹਾ, ਫਲੈਸ਼ ਹੋ ਰਿਹਾ ਨੰਬਰ, ਤੁਸੀਂ ਮੈਂ ਬੱਚਿਆਂ ਨੂੰ ਰਿਕੁਐਸਟ ਕਰਦਾ ਉਹਦੇ ਉੱਪਰ ਕਾਲ ਕਰੋ, ਆਪਣੇ ਐਜੂਕੇਸ਼ਨ ਡਾਕੂਮੈਂਟ WhatsApp ਕਰੋ ਤੇ ਉਸ ਦਿਨ ਜ਼ਰੂਰ ਆਓ ਚੌਵੀ ਤੇ ਪੱਚੀ, ਚੌਵੀ ਚੌਵੀ ਫਿਫਥ ਮਈ ਨੂੰ, ਤੇ ਉਸ ਦਿਨ ਆ ਕੇ ਅਸੀਂ ਤੁਹਾਨੂੰ ਜਿਹੜਾ ਗਾਈਡ ਕਰਾਂਗੇ ਤੁਹਾਡੇ ਬੈਟਰ ਕਰੀਅਰ ਵਾਸਤੇ, ਬੈਟਰ।